ਕਿਆ ਗੁਰੂ ਗ੍ਰੰਥ ਸਾਹਿਬ ਨੂੰ ਆਪਾਂ ਮੰਨਦੇ, ਮੱਥਾ ਟੇਕਦੇ ਰੋਜ਼? ਐਵੇਂ ਹੀ ਨਵੀਂ ਸਿੱਖਿਆ ਕੱਢ ਲੈਣੀ। ਇਹ ਪਤਾ ਨਹੀਂ ਕਿੱਥੋਂ ਕਾਂਗਿਆਰੀ ਜੀ ਵਿੱਚ ਆ ਵੜੀ ਸਾਡੇ, ਹੋਰ ਹੀ ਸਿੱਖਿਆ ਦੇ ਜਾਂਦੇ ਜਿਨ੍ਹਾਂ ਨੂੰ ਨਾ ਤੇ ਪਤਾ ਉੱਪਰਲਾ ਨਾ ਥੱਲੇ ਵਾਲਾ, ਕੱਖ ਦਾ ਗਿਆਨ ਨਹੀਂ, ਐਵੇਂ ਦੁਨੀਆ ਵਿਗਾੜ ਛੱਡੀ ਸਾਰੀ। ਮਹਾਰਾਜ ਦਾ ਗੁਰੂ ਗ੍ਰੰਥ ਸਾਹਿਬ ਦਾ ਉਪਦੇਸ਼ ਆ ਉਪਦੇਸ਼ ਹੀ ਆ। ਆਖੇ ਕੱਪੜੇ ਨੂੰ ਤਾਂ ਖੂਨ ਲੱਗ ਜੇ ਮੈਲਾ ਹੋ ਜਾਂਦਾ, ਤੇ ਢਿੱਡ 'ਚ 20 ਆਂਡੇ ਪਾ ਕੇ ਜੇ ਮਹਾਰਾਜ ਤਾਬਿਆ ਬਹਿ ਗਿਆ, ਜਾਂ ਖਾ ਕੇ ਹੱਡੀਆਂ ਚੂਪ ਕੇ ਕੋਈ ਬਹਿ ਜੇ ਆ ਕੇ, ਆਖੇ ਪਾਠ ਕਰਦਾ ਗੁਰਦੁਆਰੇ ਬਹਿ ਜੇ। ਮਹਾਰਾਜ ਇਹ ਕਾਜੀ ਨੂੰ ਨਹੀਂ, ਸਾਰਿਆਂ ਨੂੰ ਹੀ ਉਪਦੇਸ਼ ਕਰ ਰਹੇ ਨੇ, ਸਾਂਝਾ ਹੀ ਉਪਦੇਸ਼ ਹੁੰਦਾ। ਤਾਂ ਮਹਾਰਾਜ ਸੱਚੇ ਪਾਤਸ਼ਾਹ ਕਹਿਣ ਲੱਗੇ ਫਿਰ ਬੰਦੇ ਦਾ ਖੂਨ ਪੀਣਾ, ਰਿਸ਼ਵਤਾਂ ਲੈਣੀਆਂ। ਅਸਲ ਵਿੱਚ ਇਹ ਪੰਡਤਾਂ ਨੂੰ ਜਦੋਂ ਸਮਝਾਇਆ ਸੀ, ਇੱਥੇ ਕਾਜੀ ਨੂੰ ਸਮਝਾਇਆ, ਪੰਡਤਾਂ ਨੂੰ ਇਹੀ ਸਮਝਾਇਆ ਸੀ, ਮਾਸ ਮਾਸ ਕਰ ਮੂਰਖ ਝਗੜੇ, ਗਿਆਨ ਧਿਆਨ ਨਹੀਂ ਜਾਣਾ। ਉੱਥੇ ਵੀ ਇਹੀ ਸਮਝਾਇਆ ਸੀ ਕਿ ਤੁਸੀਂ ਦੁਨੀਆ ਨੂੰ ਹੁਣ ਇਹ ਪਖੰਡਵਾਦ ਨਹੀਂ ਕਿ ਦੁਨੀਆ ਨੂੰ ਦਿਨੇ ਕਹਿਣਾ ਮਾਸ ਨਹੀਂ, ਅਸੀਂ ਹੱਥ ਨਹੀਂ ਲਾਉਂਦੇ, ਅਸੀਂ ਆਹ ਚੀਜ਼ ਨੂੰ ਹੱਥ ਨਹੀਂ ਲਾਉਂਦੇ। ਪੰਡਤਾਂ ਨੇ ਕੀ ਕਰਨਾ, ਰਾਤ ਨੂੰ ਚੋਰੀ ਛੁਪੇ ਬਣਾ ਕੇ ਖਾ ਲੈਣਾ, ਚੋਰੀ ਚੋਰੀ ਕਈ ਚੀਜ਼ਾਂ ਪੇਸ਼ ਕਰ ਲੈਣੀਆਂ, ਫਿਰ ਚੋਰੀ ਚੋਰੀ ਇਸਤਰੀਆਂ ਨਾਲ ਵਿਭਚਾਰ ਕਰ ਲੈਣੇ। ਸੋ ਮਹਾਰਾਜ ਨੇ ਫਿਰ ਉਹ ਸਾਰੇ ਸ਼ਬਦ ਵਿੱਚ ਉੱਥੇ ਸਾਰਾ ਕੁਝ ਲਿਖਿਆ। ਇਸਤਰੀ ਪੁਰਖਾ ਜਾਣ ਇਸ ਮੇਲਾ, ਉੱਥੇ ਮੰਦ ਕਮਾਹੀ। ਸਤਿਗੁਰੂ ਕਹਿੰਦੇ ਨੇ ਇਹ ਜਿਹੜਾ ਲੁਕ ਲੁਕ ਕੇ ਖਾਣਾ ਤੇ ਦਿਨੇ ਲੋਕਾਂ ਨੂੰ ਕਹਿਣਾ ਇਹ ਖਾਣਾ ਨਹੀਂ ਚਾਹੀਦਾ, ਤੇ ਫੇਰ ਤੁਸੀਂ ਲੋਕਾਂ ਨੂੰ ਕਹਿੰਦੇ ਇੱਥੇ ਆ ਇੰਨਾ ਦਾਨ ਕਰ, ਇੱਥੇ ਹੁਣ ਤੇਰੇ ਫਲਾਨੇ ਪਿੱਤਰ ਲਈ ਇੰਨਾ ਸੋਨਾ ਰੱਖ, ਫਲਾਨੇ ਲਈ ਆਹ ਕੰਮ ਕਰ। ਹਾਲਾਤ ਬਹੁਤ ਵਿਗੜ ਚੁੱਕੇ ਸਨ, ਇਸੇ ਕਰਕੇ ਗੁਰੂ ਨਾਨਕ ਦੇਵ ਜੀ ਨੇ ਉਪਦੇਸ਼ ਕੀਤਾ ਸੀ। ਹਾਲਾਤ ਹਮੇਸ਼ਾ ਵਿਗੜ ਜਾਂਦੇ ਨੇ, ਕੁਝ ਸਮਾਂ ਪਾ ਕੇ ਫਿਰ ਕਿਸੇ ਨਾ ਕਿਸੇ ਨੂੰ ਆਉਣਾ ਪੈਂਦਾ ਸਮਝਾਉਣ ਵਾਸਤੇ। ਇੱਥੇ ਵੀ ਸਤਿਗੁਰੂ ਮਹਾਰਾਜ ਉਹੀ ਸਮਝਾ ਰਹੇ ਨੇ ਕਿ ਮੂੰਹੋਂ ਕਹਿਣਾ ਅਸੀਂ ਤਾਂ ਖਾਂਦੇ ਹੀ ਕੁਛ ਨਹੀਂ ਜੀ, ਬਸ ਉੱਦਾਂ ਬੰਦਿਆਂ ਦਾ ਖੂਨ ਪੀ ਜਾਣਾ। ਤਾਂ ਗੁਰੂ ਨਾਨਕ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਫਰਮਾਉਂਦੇ ਨੇ, ਹੱਕ ਪਰਾਇਆ ਨਾਨਕਾ ਉਸ ਸੂਅਰ ਉਸ ਗਾਏ, ਗੁਰ ਪੀਰ ਹਾਮਾ ਤਾਂ ਭਰੇ ਜਾਂ ਮੁਰਦਾਰ ਨਾ ਖਾਏ। ਮਹਾਰਾਜ ਫੇਰ ਕਿਰਪਾ ਕਰੋ, ਕਾਜੀ ਨੂੰ ਸਮਝ ਪੈ ਗਈ, ਗੱਲ ਤਾਂ ਸਹੀ ਹੈ। ਅੰਦਰ ਲੈ ਕੇ ਬੈਠ ਜਾਂਦੇ ਹਾਂ ਅਸੀਂ, ਹਿਰਦੇ 'ਚ ਪੇਟ ਭਰ ਕੇ ਉੱਥੇ ਬੈਠ ਜਾਂਦੇ ਹਾਂ। ਐਸੇ ਤਰ੍ਹਾਂ ਇੱਕ ਗੱਲ ਯਾਦ ਆ ਗਈ, ਕੋਈ ਗੁਰਮੁਖ ਪਿਆਰੇ ਕਾਫੀ ਪੁਰਾਣੀ ਅਵਸਥਾ ਦੇ, 80-85 ਸਾਲ ਦੀ ਉਮਰ ਹੈ, ਬਹੁਤ ਮਹਾਤਮਾ ਦੀ ਸੰਗਤ ਕੀਤੀ ਉਹਨਾਂ ਨੇ। ਉਹ ਗੱਡੀ ਵਿੱਚ ਜਾ ਰਹੇ।